ਭੈ ਮਾਨ ਧਿਆਨ, ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਮਹਾਰਾਜ ਕਹਿੰਦੇ ਉਹ ਇਨਸਾਨ ਗਿਆਨਵਾਨ ਹੈ ਜਿਹੜਾ ਨਾ ਕਿਸੇ ਤੋਂ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਵਿਦਵਾਨ ਕਹਿੰਦਾ, ਕੌਮੀ ਅਣਖ ਨੂੰ ਮਾਰੇ ਜਦ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਅੰਦਰ ਤਾਂ ਮਰਨ ਦਾ ਪਾਕ ਜਜ਼ਬਾ ਕੌਮੀ ਦਿਲਾਂ ਅੰਦਰ ਆਪਣੇ ਆਪ ਹੁੰਦਾ। ਜ਼ੁਲਮ ਕਰਨਾ ਹੁੰਦਾ ਹੈ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾਪਾਪ ਹੁੰਦਾ। ਗੁਰੂ ਪਿਆਰਿਓ, ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਝੱਲਣਾ ਵੀ ਮਹਾਪਾਪ ਹੈ। ਆਓ, ਜਿਵੇਂ ਕਵੀ ਦੀ ਕਲਮ ਨੇ ਦਿੱਲੀ ਦੀ ਸਰਕਾਰ ਨੂੰ, ਕਿਸਾਨਾਂ ਦੀ ਵੈਰਨ ਹਕੂਮਤ ਨੂੰ ਵੰਗਾਰ ਪਾਈ ਹੈ, ਕਿਸਾਨਾਂ ਦੀਏ ਵੈਰਨੇ ਹਕੂਮਤੇ ਇੱਕ ਦਿਨ ਲੇਖੇ ਦੇਣੇ ਪੈਣਗੇ, ਇਉਂ ਬੇਨਤੀ ਕੀਤੀ ਜਾ ਰਹੀ।
ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਦਿੱਲੀਏ ਨੀ ਵੈਰ ਤੇਰੇ ਢਹਿਣਗੇ।
ਕਿਸਾਨਾਂ ਦੀਏ ਵੈਰਨੇ ਹਕੂਮਤੇ ਇੱਕ ਦਿਨ ਲੇਖੇ ਦੇਣੇ ਪੈਣਗੇ। ਕਿਸਾਨਾਂ ਦੀਏ ਵੈਰਨੇ ਹਕੂਮਤੇ ਇੱਕ ਦਿਨ ਲੇਖੇ ਦੇਣੇ ਪੈਣਗੇ।
ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਦਿੱਲੀਏ ਨੀ ਵੈਰ ਤੇਰੇ ਢਹਿਣਗੇ।
ਕਿਸਾਨਾਂ ਦੀਏ ਵੈਰਨੇ ਹਕੂਮਤੇ ਇੱਕ ਦਿਨ ਲੇਖੇ ਦੇਣੇ ਪੈਣਗੇ। ਕਿਸਾਨਾਂ ਦੀਏ ਵੈਰਨੇ ਹਕੂਮਤੇ ਇੱਕ ਦਿਨ ਲੇਖੇ ਦੇਣੇ ਪੈਣਗੇ।
ਜਿੰਨਾ ਚਿੱਤ ਕਰੇ ਤੂੰ ਕਮਾ ਲੈ ਓਨਾ ਕਹਿਰ ਨੀ, ਗਿਣ ਗਿਣ ਬਦਲੇ ਪਊਗਾ ਦੇਣਾ ਵੈਰ ਨੀ।
ਜਿੰਨਾ ਚਿੱਤ ਕਰੇ ਤੂੰ ਕਮਾ ਲੈ ਓਨਾ ਕਹਿਰ ਨੀ, ਗਿਣ ਗਿਣ ਬਦਲੇ ਪਊਗਾ ਤੇਰਾ ਵੈਰ ਨੀ।
ਲਾ ਕੇ ਸਮਾਧੀ ਮਾਰ ਚੌਂਕੜੇ, ਲਾ ਕੇ ਸਮਾਧੀ ਮਾਰ ਚੌਂਕੜੇ, ਲਾ ਕੇ ਸਮਾਧੀ ਮਾਰ ਚੌਂਕੜੇ, ਹੁਣ ਨਾ ਤਵੀ ਦੇ ਉੱਤੇ ਬਹਿਣਗੇ।
ਕਿਸਾਨਾਂ ਦੀਏ ਵੈਰਨੇ ਹਕੂਮਤੇ ਇੱਕ ਦਿਨ ਲੇਖੇ ਦੇਣੇ ਪੈਣਗੇ। ਕਿਸਾਨਾਂ ਦੀਏ ਵੈਰਨੇ ਹਕੂਮਤੇ ਇੱਕ ਦਿਨ ਲੇਖੇ ਦੇਣੇ ਪੈਣਗੇ।
ਵੈਰ ਸਦਾ ਹੁੰਦਾ ਹੈ ਖੁਦਾਈ ਦਾ ਤੇ ਅੱਤ ਦਾ, ਬਣਿਆ ਅੰਗਿਆਰ ਟੋਪਾ ਡੁੱਲਦਾ ਜੋ ਰਤ ਦਾ।
ਵੈਰ ਸਦਾ ਹੁੰਦਾ ਏ ਖੁਦਾਈ ਦਾ ਤੇ ਅੱਤ ਦਾ, ਬਣਿਆ ਅੰਗਿਆਰ ਟੋਪਾ ਡੁੱਲਦਾ ਜੋ ਰਤ ਦਾ।
ਝੋਲੀਆਂ ਦੇ ਕੰਧਿਆਂ ਦੇ ਨਾਲ ਨੀ, ਥੋਰੀਆਂ ਦੇ ਕੰਡਿਆਂ ਦੇ ਨਾਲ ਨੀ, ਥੋਰੀਆਂ ਦੇ ਕੰਡਿਆਂ ਦੇ ਨਾਲ ਨੀ, ਹੁਣ ਰੁੱਖ ਕੇਲਿਆਂ ਦੇ ਖਹਿਣਗੇ।
ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ। ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ।
ਜ਼ਹਿਰ ਦੋਸ਼ੀਆਂ ਦਾ ਪੀ ਕੇ ਖੁਸ਼ ਰਹਿਣੀਏ, ਕਿਹੋ ਜਿਹਾ ਖੱਟਿਆ ਕਲੰਕ ਤੂੰ ਕਲੈਣੀਏ।
ਜ਼ਹਿਰ ਦੋਸ਼ੀਆਂ ਦਾ ਪੀ ਕੇ ਖੁਸ਼ ਰਹਿਣੀਏ, ਕਿਹੋ ਜਿਹਾ ਖੱਟਿਆ ਕਲੰਕ ਤੂੰ ਕਲੈਣੀਏ।
ਤੈਨੂੰ ਫਟਕਾਰਾਂ ਸਦਾ ਪੈਣੀਆਂ, ਤੈਨੂੰ ਫਟਕਾਰਾਂ ਸਦਾ ਪੈਣੀਆਂ, ਤੈਨੂੰ ਫਟਕਾਰਾਂ ਸਦਾ ਪੈਣੀਆਂ, ਲੱਗੇ ਦਾਗ ਮੱਥਿਓਂ ਨਾ ਲਹਿਣਗੇ।
ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ। ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ।
ਇੱਕ ਗਏ ਨੇ ਪੈਰ ਤੇਰੇ ਬਲ ਰਹੀ ਅੱਗ ਤੇ, ਸੰਘਾ ਬਖਤਾਵਰ ਤੂਫਾਨ ਪੀਲਾ ਜੱਗ ਤੇ।
ਇੱਕ ਗਏ ਨੇ ਪੈਰ ਤੇਰੀ ਬਲ ਰਹੀ ਅੱਗ ਤੇ, ਸੰਘਾ ਬਖਤਾਵਰ ਤੂਫਾਨ ਪੀਲਾ ਜੱਗ ਤੇ।
ਕਮਲਜੀਤ ਯੋਧਿਆਂ ਦੀ ਵਾਰਤਾ ਉੱਚੀਆਂ ਸੁਰਾਂ 'ਚ ਗਾਉਂਦੇ ਰਹਿਣਗੇ।
ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ। ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ।
ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਹੱਡੀਆਂ ਦੇ ਪਿੰਜਰਾਂ ਤੇ ਉਸਰੇ, ਦਿੱਲੀਏ ਨੀ ਮਹਿਲ ਤੇਰੇ ਢਹਿਣਗੇ।
ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ। ਕਿਸਾਨਾਂ ਦੀਏ ਵੈਰਨੇ ਹਕੂਮਤੇ, ਇੱਕ ਦਿਨ ਲੇਖੇ ਦੇਣੇ ਪੈਣਗੇ।